ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਤਿੰਨ ਝੋਟੀਆਂ ਤਾਜ਼ੀਆਂ ਸੂਈਆਂ ਵਿੱਚ ਵਾਜਬ ਰੇਟ ਰਲਦਾ ਮਿਲਦਾ ਵੀਡੀਓ ਦੇ ਵਿੱਚ ਹੋਊਗਾ, ਤੇ ਦੋ ਖੜੀਆਂ ਗੱਭਣਾਂ ਵਹਿੜਾਂ ਵੀਰ ਕੋਲੇ, ਤੇ ਬਾਕੀ ਹੋਰ ਵੀ ਕਾਫੀ ਮਾਤਰਾ ਦੇ ਵਿੱਚ ਵੀਰ ਕੋਲੇ ਵਹਿੜਾਂ ਹਾਜ਼ਰ ਖੜੀਆਂ। ਜਦ ਮਰਜ਼ੀ ਪਹੁੰਚੋ ਵੀਰ ਕੋਲੇ, ਦੋ ਤਿੰਨ ਝੋਟੀਆਂ ਤੇ ਲਗਭਗ ਪੰਜ ਸੱਤ ਵਹਿੜਾਂ ਮੌਕੇ ਤੇ ਹਾਜ਼ਰ ਹੁੰਦੀਆਂ। ਕੱਲੇ ਕੱਲੇ ਨਗ ਬਾਰੇ ਰੇਟ ਡਿਟੇਲ ਵੀਰ ਤੋਂ ਪੁੱਛਦੇ ਆ। ਜੱਗੀ ਡੇਅਰੀ ਫਾਰਮ ਬਰਨਾਲਾ, ਇੱਥੇ ਵੀਡੀਓ ਕਵਰੇਜ ਕਰਨ ਲਈ ਆਪਾਂ ਪਹੁੰਚੇ। ਆਓ ਅੱਗੇ ਵੀਰ ਨਾਲ ਕਰੀਏ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਨਾਮ ਜੱਗੀ ਆ ਜੀ, ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ, ਬਰਨਾਲਾ ਸ਼ਹਿਰ ਆਪਣਾ ਖਾਸ ਬਾਈ ਜੀ। ਜੱਗੀ ਡੇਅਰੀ ਫਾਰਮ ਬਰਨਾਲਾ, ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਤੇ ਜੱਗੀ, ਮੱਝਾਂ ਦਾ ਕੰਮ ਰੂਟੀਨ ਚੱਲਿਆ ਕਰੂਗਾ?
ਹਾਂਜੀ ਹਾਂ, ਰੂਟੀਨ ਚ ਬਾਈ ਹਰ ਵਕਤ ਪੰਜ ਸੱਤ ਮੱਝਾਂ ਹਰ ਵਕਤ ਹੋਇਆ ਕਰਨਗੀਆਂ ਪੰਜ ਸੱਤ।
ਤੇ ਰੇਟ ਜਿਵੇਂ ਲੱਖ ਸਵਾ ਲੱਖ ਆ, ਹਰ ਇੱਕ ਬੰਦੇ ਦੇ ਬਜਟ 'ਚ ਆ।
ਬਾਈ ਜੀ। ਹਾਂ ਜੀ, ਪਤਾ ਕੀ ਗੱਲ ਹੁੰਦੀ ਆ, ਹੁਣ ਜਿਹੜੇ ਰੇਟ ਨੇ ਅਸਲ ਜ਼ਿਆਦੇ ਵੱਡੀਆਂ ਮੱਝਾਂ ਜਿਵੇਂ ਹੁਣ ਤਿੰਨ ਲੱਖ ਦੀ ਸਾਢੇ ਤਿੰਨ ਚਾਰ ਤੇ ਰੇਟ ਵਗ ਗਏ ਹਨਾ।
ਚਲੇ ਗਏ ਯਾਰ।
ਜਿਹੜੀਆਂ ਆਹ ਝੋਟੀਆਂ ਨੇ ਨਾਲ ਤਾਂ ਹੈ ਵਧੀਆ, ਘਰੇ ਦੁੱਧ ਪੀਣ ਵਾਲੇ ਛੋਟੇ ਜ਼ਿਮੀਂਦਾਰ ਵਾਸਤੇ ਵੀ, ਆਮ ਵੀ ਡੇਅਰੀ ਫਾਰਮ ਵਾਸਤੇ ਵੀ।
ਹੁਣ ਬਹੁਤ ਵੀਰ ਕਰਦੇ ਆ ਵੀ ਅਸੀਂ ਲੱਖ ਸਵਾ ਲੱਖ ਕਰਾਉਣਾ, ਭਾਵੇਂ ਦੁੱਧ ਅੱਠ ਕਿਲੋ ਦੇ ਦੇ, ਪਰ ਘਰ ਦਾ ਦੁੱਧ ਪੀਣਾ।
ਬਾਈ ਜੀ ਦੁੱਧ ਵੀ ਬਾਰਾਂ ਬਾਰਾਂ ਕਿਲੋ ਦੇਣਗੀਆਂ ਔਰ ਦੇਵਾਂਗੇ ਵੀ ਭਾਅ ਚ।
ਪਰ ਦੁੱਧ ਘਰ ਦਾ ਪੀਣ ਦੇ ਮਤਲਬ ਦੀਆਂ ਹੈਗੀਆਂ ਕਹਿੰਦਾ ਭਾਵ।
ਹਾਂ ਪੂਰੇ ਟੌਪ ਆ ਬਾਈ ਯਾਰ। ਜੇ ਹੁਣ ਜਿਵੇਂ ਆਹ ਝੋਟੀ ਆ, ਜਿਹੋ ਜਿਹੀ ਮਰਜ਼ੀ ਬਰੀਡ ਤਿਆਰ ਕਰ ਲਓ ਇਹਦੇ ਤੋਂ।
ਹਾਂਜੀ, ਜਾਇਜ਼ ਗੱਲ। ਪਹਿਲੇ ਨੰਬਰ ਤੋਂ ਸ਼ੁਰੂ ਕਰਦੇ ਆ, ਕਿਹੜਾ ਸੂਆ ਸੂਈ ਆ?
ਆਹ ਤੋਰ ਪੁੱਤ ਕੱਟੀ ਪਹਿਲਾਂ ਨਾ ਜੀ, ਆਹ ਬੈਠੀ ਆ ਕੱਟੀ, ਚੌਵੀ ਤਰੀਕ ਦੀ ਇਹ ਸੂਈ ਹੋਈ ਆ, ਆਪਣੇ ਕੋਲੇ ਸੂਈ ਆ, ਜੇ ਜੱਪੇ ਦੀ ਬਿਲਕੁਲ ਸਾਫ਼ ਆ ਗਈ।
ਸੂਆ, ਅੱਛਾ, ਪਹਿਲਾਂ ਨਾ ਬੱਚਾ ਇਹਦਾ ਜੀ। ਠੀਕ ਹੈ, ਠੀਕ ਹੈ। ਲਗਭਗ ਦੰਦੋਂ ਝੋਟੀ ਚੌਕੀ ਚੌਕੀ ਹੋਊਗੀ ਹਨਾ?
ਹਾਂ ਜੀ, ਚੌਕੀ ਆ ਦੰਦਾਂ ਦੀ ਬਿਲਕੁਲ ਪਿਓਰ ਜੀ।
ਠੀਕ ਹੈ। ਤੇ ਜੇਰ ਜੂਰ ਜਮਾ ਡੰਨਾ ਕੰਮ।
ਹਾਂ ਬਾਈ ਜੀ, ਜੇਰ ਦੀ ਕੋਈ ਸ਼ਰਲਾ ਭੂਰ ਦੀ ਭਾਰ ਦੀ ਆਪਣੀ ਫੁੱਲ ਗਾਰੰਟੀ ਹੋਊਗੀ ਆਪਾਂ ਤੋਂ ਜਿਹੜਾ ਵੀ ਜਾਨਵਰ ਲਊਗਾ ਵੀਰ।
ਠੀਕ ਹੈ। ਤੇ ਹੁਣ ਸ਼ਾਮ ਦਾ ਟਾਈਮ ਆ, ਚਵਾਈ ਇਹਨਾਂ ਦੀ ਆਪਾਂ ਅਜੇ ਕਰਨੀ ਆ ਹਨਾ?
ਹਾਂ ਬਾਈ ਜੀ ਹਾਂ, ਬਸ ਸ਼ਾਮ ਸ਼ਾਮ ਵਾਲੀ ਚਵਾਈ ਆ, ਇਹਨਾਂ ਨੂੰ ਕੋਈ ਬਾਜ਼ਾਰ ਨਹੀਂ ਹੈਗਾ, ਕੋਈ ਏਖੜਾ ਨਹੀਂ ਹੈਗਾ, ਇਹ ਨਹੀਂ ਵੀ ਆਪਾਂ ਕੋਈ ਬਾਜ਼ਾਰ ਛੱਡ ਕੇ ਵੀਡੀਓ ਬਣਾ ਰਹੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਲੈ ਚੱਲ ਵੀ ਅੰਦਰ ਨੂੰ। ਤੇ ਜਮਾ ਟਿਪ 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 ਸਾਫ ਆ ਜਮਾ ਹਨਾ?
ਐ ਬਿਲਕੁਲ ਸਾਫ਼ ਆ ਬਾਈ ਜੀ ਬੋਲੇ ਚੋਂ।
ਕਿੰਨਾ ਦੁੱਧ ਸਹੀ ਚੋਣ ਵਾਲਾ ਹੁਣ?
ਬਾਈ ਜੀ ਜਿਹੜਾ ਹੁਣ ਚੋਣ ਵਾਲਾ ਦੁੱਧ ਆ ਉਹ ਦਸ ਕਿਲੋ ਆ ਬੱਚੇ ਨੂੰ ਛੱਡ ਕੇ।
ਹਾਂਜੀ, ਠੀਕ ਹੈ। ਦਸ ਕਿਲੋ ਦੁੱਧ ਚੋਣ ਦਾ।
ਹਾਂ, ਜਿਹਨੂੰ ਚੌਥਾ ਕੁ ਦਿਨ ਹੀ ਸੂਈ ਨੂੰ ਹੋਇਆਗਾ,
ਠੀਕ ਹੈ। ਥੋੜੀ ਉਮਰ ਦੀ ਵੱਡੀ ਹੋ ਕੇ ਬਣੀ ਵੀ ਆ ਉਹ ਪਹਿਲਣ ਵਾਲੀ,
ਚੌਕੀ ਹੋਈ ਆ ਬਾਈ ਜੀ, ਚੰਗੀ ਸੇਵਾ ਬਹੁਤ ਸੀ ਬੰਦੇ ਦੀ ਜਿਹਨਾਂ ਕੋਲੋਂ ਆਈ ਆ।
ਕਹਿੰਦੇ ਬਾਬੂ ਵੀ ਪਹਿਲਣ ਵਾਲੀ ਗੱਲ ਡਰਨ ਵਾਲੀ ਹੈ ਨਹੀਂ ਇਹਦੇ 'ਚ।
ਹਾਂ ਜੀ, ਕੋਈ ਡਰਨ ਵਾਲੀ ਗੱਲ ਨਹੀਂ, ਆਈ ਨਹੀਂ ਹੈਗੀ ਵੀ ਇਹ ਛੇ ਕਿਲੋ ਦੇਊਗੀ। ਅਗਲਾ ਕਹਿੰਦਾ ਪਹਿਲਾਂ ਦੁੱਧ ਨਹੀਂ ਦਿੰਦੀਆਂ।
ਠੀਕ ਹੈ। ਰੇਟ ਕੀ ਰਹੂ ਇਹਦਾ?
ਇੱਕ ਨਾ ਹੱਥ ਬੰਨ ਕੇ ਮੇਰੇ ਭੈਣਾਂ ਭਰਾਵਾਂ ਵੀਰਾਂ ਨੂੰ ਬੇਨਤੀ ਹੈ ਜਿਹੜੇ ਤੁਹਾਡੇ ਚੈਨਲ ਨੂੰ ਪਿਆਰ ਕਰਦੇ ਆ ਹਨਾ, ਵੀ ਜਿਹੜੇ ਮੁੱਲ ਹੋਣਗੇ ਵੀਰ ਬਣ ਕੇ ਹਜ਼ਾਰ ਦੋ ਹਜ਼ਾਰ ਦੀ ਛੋੜ ਹੋਊਗੀ, ਪੰਜ ਚਾਰ ਹਜ਼ਾਰ ਘੱਟ ਵਾਲਾ ਨਾ ਖੇਚਲਾ ਕਰਿਓ ਭਾਈ ਬਣ ਕੇ।
ਕਿੰਨੇ ਦੀ ਵੇਚਣੀ ਆਪਾਂ?
ਬਸ ਇੱਕ ਲੱਖ ਪੱਚੀ ਹਜ਼ਾਰ ਦੀ ਝੋਟੀ ਦੇ ਦਾਂਗੇ ਬਾਈ ਜੀ। ਹਾਂ ਬਾ ਮਾਨਤਾ ਨਹੀਂ ਕਰ ਦਿਆਂਗੇ, ਮਾਨਤਾ ਨਹੀਂ ਹੈ, ਚਾਹੇ ਸਤਾਈ ਮੁੱਲ ਕਰਾ ਲਓ, ਡੇਢ ਕਰਾ ਲਓ।
ਮਾਨਦਾਨ ਹੋ ਜਾਊਗਾ ਜੀ।
ਸਵਾ ਲੱਖ ਚੋਂ ਮਾਨਤਾਨ ਕਰ ਦਾਂਗੇ।
ਹਾਂਜੀ
ਕਹਿੰਦੇ ਬਾਬ ਖਰਾ ਗਿਆਰਾਂ ਬਾਰਾਂ ਗਿਆਰਾਂ ਗਿਆਰਾਂ ਹੀ ਮੰਨ ਕੇ ਲੈ ਜਾ।
ਬਾਈ ਜੀ, ਚੌਦਾਂ ਕਿਲੋ ਦੁੱਧ ਦੇਊਗੀ, ਜਿਵੇਂ ਕਿਸੇ ਨੇ ਇਹਦੀ ਕੇਅਰ ਕਰੀ ਹੋਈ ਹੈ, ਜੇ ਉਹੋ ਜਿਹੀ ਕੇਅਰ ਕਰਨ ਵਾਲਾ ਹੋਇਆ ਮੂਹਰੇ।
ਨਹੀਂ, ਕਹਿੰਦੇ ਬਾਬ ਗਿਆਰਾਂ ਬਾਰਾਂ ਮੰਨ ਕੇ ਲੈ ਜਾ।
ਹਾਂ, ਦਸ ਗਿਆਰਾਂ ਦਾ ਬਾਰਾਂ ਦਾ ਖੁੱਲ੍ਹਾ ਹੀ ਪਾਈ ਜਾਣਾ।
ਆ ਜੋ ਦੋ ਨੰਬਰ ਤੇ ਨੀਲੀ ਰਾਵੀ ਦਾ ਨਗੀਨਾ ਬੜਾ ਪਿਆਰਾ ਹਨਾ,
ਬਹੁਤ ਟੌਪ ਦੀ ਕੱਟੀ ਆ ਬਾਈ, ਦੂਜਾ ਸੂਆ ਝੋਟੀ ਆ, ਬਹੁਤ ਜ਼ਿਆਦਾ ਚੰਗੀ ਆ।
ਮਗਰ ਨਾੜੂਆ ਬੱਚੇ ਦਾ ਨਾਲ ਆ ਜਾਵਾਂ।
ਆਪਣੇ ਕੋਲੇ ਸੂਈ ਆ ਬਾਈ ਜੀ, ਤੀਜਾ ਦਿਨ ਸੂਈ ਨੂੰ ਆ, ਜੇਰ ਜੱਪੇ ਦੀ ਬਿਲਕੁਲ ਓਕੇ ਆ।
ਠੀਕ ਹੈ, ਇਹ ਜੁੜ ਜਮਾ ਸਾਰਾ ਕੁਝ ਡਨ ਆ।
ਹਾਂ ਹਾਂ ਬਾਈ ਜੀ, ਜੇਰ ਜੂਰ ਦੀ ਬਿਲਕੁਲ ਓਕੇ ਆ ਜਮਾ। ਹਰ ਇੱਕ ਚੀਜ਼, ਕਿਸੇ ਚੀਜ਼ ਕੰਨਿਓ ਡਰਨ ਦੀ ਲੋੜ ਨਹੀਂ ਵੀਰ ਨੂੰ, ਆਪਣੀ ਫੁੱਲ ਗਾਰੰਟੀ ਹੋਊਗੀ ਜੇਰ ਦੀ, ਭਾਰ ਦੀ, ਕੋਈ ਬੱਚੇ ਓਕਦੀ ਹੋਵੇ ਉਹ ਚੀਜ਼ ਦੀ ਫੁੱਲ ਜ਼ਿੰਮੇਵਾਰੀ ਆ ਆਪਣੀ।
ਠੀਕ ਹੈ, ਠੀਕ ਹੈ। ਦੁੱਧ ਕਿੰਨਾ ਹੁਣ ਚੋਣ ਵਾਲਾ?
ਦੁੱਧ ਬਾਈ ਜੀ ਦਸ ਕਿਲੋ ਬੋੜੀ ਤਿਆਰ ਆ ਇਹ ਥੱਲੇ ਇਸ ਟਾਈਮ।
ਦੋ ਟਾਈਮ ਚਵਾ ਸਕਦੇ ਆ।
ਮੈਂ ਕਿਹਾ ਚਾਹੇ ਦਸ ਟਾਈਮ ਚੋਲੇ ਕੋਈ ਵੀ ਵੀਰ ਉੱਪਰ ਕੈਮਰਾ ਮਰਵਾ ਦਿਓ, ਰਹਿਣ ਬਹਿਣ ਦੀ ਆਪਣੇ ਕੋਲੇ ਪੂਰੀ ਸੁਵਿਧਾ ਹੈਗੀ, ਜਿਹੜਾ ਮਰਜ਼ੀ ਵੀਰ ਆਪਣੇ ਕੋਲੋਂ ਚੋ ਕੇ ਲਿਜਾ ਸਕਦਾ।
ਠੀਕ ਹੈ। ਤੇ ਜਿਹੜੀ ਆਪਾਂ ਇਹਦੀ ਗੱਲ ਕਰੀਏ, ਜਿਵੇਂ ਵੀਰ ਕਹਿੰਦੇ ਅਸੀਂ ਨੀਲੀ ਰਾਵੀ ਕੱਟੀ ਲੈਤੀ ਲੱਖ ਫੰਡਰ ਤੇ ਹੀ ਲਾਦਾ, ਤੇ ਇਹ ਆਪਾਂ ਕਿੰਨੇ ਦੀ ਦੇਣੀ ਆ?
ਬਾਈ ਇੱਕ ਪੰਦਰਾਂ ਦੀ ਝੋਟੀ ਦੇ ਦਿਆਂਗੇ ਬਾਈ ਜੀ।
ਛੋੜ ਸੱਪਾ ਵੀ ਕਰ ਦਾਂਗੇ।
ਹਾਂ, ਮਾਨ ਤਾਨ ਕਰ ਦਿਆਂਗੇ
ਤੇ ਬਾਕੀ ਵੀਰ ਕਹਿੰਦੇ ਬਰੀਡ ਤਿਆਰ ਕਰਨਾ, ਬਰੀਡ ਇਹਦੇ ਇਹਦੇ ਸੀਮਨ ਭਰਾ ਲਿਓ, ਸੱਜਰ ਸੂਈ ਵੀ ਜਿੰਨਾ ਖਾਊਗੀ ਉਦੋਂ ਜ਼ਿਆਦਾ ਤੁਹਾਨੂੰ ਦਊਗੀ ਦੁੱਧ।
ਬਾਈ। ਬਰੀਡ ਤਿਆਰ ਕਰਨ ਵਾਲੀ ਪੂਰੀ ਟੌਪ ਦੀ ਆ।
ਬੱਚਾ ਪਿੱਛੇ ਕੱਟੀ ਆ,
ਬਾਕੀ ਥਣ ਲੇਵਾ ਬਹੁਤ ਜ਼ਿਆਦਾ ਸਾਫ ਆ ਬਾਈ।
ਸੂ ਦੇ ਨਿਸ਼ਾਨੇ
ਕੱਲ ਨੂੰ ਇਹ ਜਿਹੀਆਂ ਮਈਆਂ ਤੋਕੜਾਂ ਗੱਭਣਾਂ ਵੀ ਵਿਕ ਜਾਂਦੀਆਂ ਅੱਸੀ ਅੱਸੀ ਨੱਬੇ ਨੱਬੇ ਹਜ਼ਾਰ।
ਯਾਰ। ਆਹ ਦੇਖ ਲੇਵਾ ਪੁੱਤਾਂ ਦੀ ਦਾ ਹਨਾ, ਕਿਆ ਬਾਤਾਂ। ਤੇ ਚੋਣ ਜਾਣ ਲਿਓ ਖਰੀ ਆ ਪੂਰੀ।
ਬਹੁਤ ਟੌਪ ਦੀ ਐਨ ਪੂਰਾ ਚੋਣ ਚੂਣ ਪੂਰਾ ਖਰਾ ਬਾਈ ਥੋੜੀ ਨਹੀਂ ਆਪਾਂ ਸਾਰੀਆਂ ਦੀਆਂ ਧਾਰਾਂ ਮਾਰ ਕੇ ਦੁਕਾਨ ਦੇ ਵੀਡੀਓ ਲੰਮੀ ਹੋ ਜਾਂਦੀ ਆ।
ਜੈ ਗੱਲ। ਅੱਗੇ ਆ ਜਾਓ ਬਾਈ ਜੀ ਤਿੰਨ ਨੰਬਰ ਤੇ,
ਆਹ ਤੋਰ ਪੁੱਤ, ਤੀਜਾ ਸੂਆ ਸੂਈ ਆ ਵੀਰੇ,
ਇਹਦਾ ਬੱਚਾ ਕੱਟਾ।
ਆਹ ਕੱਟਾ ਬਾਈ ਜੀ।
ਠੀਕ ਹੈ,
ਸੂਈ ਨੂੰ ਇਹਨੂੰ ਚੌਥਾ ਪੰਜਵਾਂ ਦਿਨ ਹੋ ਗਿਆ, ਆਪਣੇ ਕੋਲੇ ਰਾਤ ਹੀ ਆਈ ਆ। ਕੋਈ ਵੀ ਵੀਰ ਆਏ ਨਾ ਮੰਨਿਓ ਵੀ ਥੋੜਾ ਲੇਵਾ ਘੱਟ ਆ ਗਿਆ ਇਹਦਾ।
ਠੀਕ ਹੈ,
ਇਹ ਕੱਲ ਦਾ ਇਹਨੂੰ ਬਾਜ਼ਾਰ ਲੱਗਿਆ ਹੋਇਆ, ਏਖੜਾ ਲੱਗਿਆ ਵਾ ਕੱਲ ਦਾ ਇਹਨੂੰ।
ਠੀਕ ਹੈ,
ਇਹ ਕੱਲ ਹੀ ਆਪਣੇ ਕੋਲੇ ਆਈ ਆ।
ਠੀਕ ਹੈ, ਠੀਕ ਹੈ।
ਥਣ ਲੇਵੇ ਦੀ, ਚਵਾਈ ਦੀ, ਹਰ ਇੱਕ ਚੀਜ਼ ਦੀ ਫੁੱਲ ਆਪਣੀ ਗਾਰੰਟੀ ਆ। ਆਪਣੀ ਬੋਤਲ ਤੜਕੇ ਖਾਲੀ ਕਰੀ ਹੋਈ ਆ
ਹੁਣ ਦੁੱਧ ਕਿੰਨਾ ਚੋਣ ਵਾਲਾ?
ਬਾਈ। ਦੁੱਧ ਜੇ ਕੱਲ ਨੂੰ ਕੋਈ ਵੀ ਵੀਰ ਆਪਣੇ ਕੋਲੇ ਆਉਂਦਾ, ਆਪਾਂ ਦਸ ਕਿਲੋ ਨਾਪ ਕੇ ਦੇ ਦਾਂਗੇ।
ਦਸ ਕਿਲੋ ਦੁੱਧ।
ਦੁੱਧ ਤੇਰਾਂ ਚੌਦਾਂ ਕਿਲੋ ਮਾਲਕ ਨੇ ਦੱਸਿਆ, ਪਰ ਆਪਾਂ ਦਸ ਕਿਲੋ ਦੀ ਗਾਰੰਟੀ ਦਿੰਦੇ ਹਾਂ
ਤੇ ਇਹਦਾ ਭਾਅ ਯਾਰ ਜੱਗੀ ਰੱਖਿਆ
ਬਾਈ। ਇੱਕ ਪੰਜ ਦੀ ਦੇ ਦਿਆਂਗੇ ਬਾਈ ਜੀ।
ਇੱਕ ਲੱਖ ਪੰਜ ਹਜ਼ਾਰ ਦੀ। ਤੇ ਰੇਟ ਫਿਰ ਸਾਰੇ ਪੱਚੀ, ਇੱਕ ਪੰਦਰਾਂ ਦੇ ਵਿੱਚ ਨੀਲੀ ਰਾਵੀ ਵੀ ਲਿਆ ਕੇ ਬੰਨ੍ਹਤੀ ਫਿਰ ਹੈ।
ਨੀਲੀ ਰਾਵੀ ਵੀ ਬੰਨਤੀ ਜੀ, ਮੋਹਰਾ ਵੀ ਬੰਨਤੀ, ਹਰ ਇੱਕ ਚੀਜ਼। ਜਿਹੜੇ ਬੰਦੇ ਯਾਰ ਗਾਹਾਂ ਬਰੀਡ ਤਿਆਰ ਕਰ ਲੇ, ਚਾਹੇ ਇੱਕ ਮੱਝ ਤੋਂ ਡੇਅਰੀ ਫਾਰਮ ਵੀ ਬਣਾ ਸਕਦਾ ਜਿਹੜਾ ਮਿਹਨਤ ਵਾਲਾ ਹੋਵੇ।
ਸੋ ਮਿਹਨਤ ਚਾਹੀਦੀ ਹੈ, ਜਿਵੇਂ ਕਹਿੰਦਾ ਉੱਠ ਜਾ ਬਰਮਾ ਨੂੰ ਦੇਖ ਜਾਣਗੇ ਨਾਲ, ਕੰਮ ਕਰਨਾ ਪੈਂਦਾ ਹੈਗਾ ਜਿੱਥੇ ਮਰਜ਼ੀ ਕਰ ਲਓ। ਅੱਗੇ ਚੌਥੇ ਨੰਬਰ ਤੇ ਗਾਂ ਦੇਖੀ ਜਾਂਦੇ ਆਪਾਂ ਯਾਰ,
ਇਹ ਜੀ ਆਪਾਂ ਵੀਡੀਓ ਪਾਈ ਸੀ ਕੱਚੀ ਦੀ ਤੁਹਾਡੇ ਚੈਨਲ ਤੇ ਵੀ।
ਮਹੀਨਾ ਹੋ ਗਿਆ
ਹਾਂ, ਇਹ ਆਪਾਂ ਡੇਢ ਮਹੀਨੇ ਦੀ ਕੱਚੀ ਲਈ ਸੀ ਵੈੜ, ਹੁਣ ਇਹ ਹਾਜ਼ਰ ਹੋਣ ਲੱਗ ਗਈ, ਪਰ ਇਹਦੇ ਚ ਇੱਕ ਨੁਕਸ ਨਿਕਲ ਗਿਆ, ਉਹ ਚੀਜ਼ ਆਪਾਂ ਦੱਸ ਕੇ ਦੇਵਾਂਗੇ।
ਹੁਣ ਰਾਤਿਆ ਹਾਜ਼ਰ ਹੋਣ ਲੱਗ ਗਈ, ਤਿੰਨ ਹੋ ਗਈ,
ਤਿਲ ਹੋ ਗਈ ਇਹ ਮਗਰਲੇ ਥਣੋਂ, ਹਜੇ ਸੂਈ ਹੈ ਨਹੀਂ, ਥਣ ਚੱਲ ਵੀ ਸਕਦਾ, ਪਰ ਆਪਾਂ ਤਿਲ ਕਰਕੇ ਦੇਵਾਂਗੇ।
ਤਿੰਨ ਥਣ ਓਕੇ ਜਮਾ ਦਿਖੀ ਜਾਂਦਾ ਹਨਾ।
ਹਾਂ,
ਸੋ ਤਿੰਨ ਥਣ ਤਾਂ ਓਕੇ, ਠੰਡੀ ਠੁੰਡੀ ਬਹੁਤ ਆ।
ਬਹੁਤ ਜ਼ਿਆਦਾ ਠੰਡੀ ਆ ਬਾਈ। ਦੁੱਧ ਤਾਂ ਮੰਨ ਲਾ ਵੀ ਇਹਦਾ ਤੀਹ ਕਿਲੋ ਬਲੂਨ ਦਾ ਦਿੱਤਾ ਹੋਇਆ ਸੀ, ਹੁਣ ਵੀ ਇਹ ਤਿਲ ਵੀ ਇਹ ਵੀਹ ਕਿਲੋ ਤੋਂ ਨਹੀਂ ਮਰਦੀ।
ਠੀਕ ਹੈ। ਰੇਟ ਵੀ ਯਾਰ ਇਹਦਾ
ਰੇਟ ਦਾ ਫੋਨ ਤੇ ਹੀ ਕਰ ਲਾਂਗੇ ਬਾਈ।
ਠੀਕ ਹੈ, ਧੋਰੀ ਵਾਰ ਨਾਲ ਤੇ ਕੁੱਤੇ ਦਾ ਡਬਲ ਬਹੁਤ ਆ ਯਾਰ ਹਨਾ,
ਬਾਹਲੀ ਡਬਲ ਬੱਚੀ ਆ ਬਾਈ ਯਾਰ, ਬਹੁਤ ਚੰਗੀ ਵਹਿੜ ਆ। ਕੱਚੀ ਤਾਂ ਐ ਲਈ ਸੀਗੀ ਵੀ ਆਪਾਂ ਨੂੰ ਦਸ ਵੀਹ ਹਜ਼ਾਰ ਰੁਪਇਆ ਨਾਲ ਰਲਾ ਕੇ ਜਾਊਗੀ ਫਿਰ।
ਪਰ ਹੁਣੇ ਤੇਰੇ ਕੋਲੋਂ ਲੈ ਕੇ ਜਾਊਗੀ।
ਹਾਂ ਚਲੋ ਵਪਾਰ ਆ ਵੀਰੇ, ਇਹਦੇ ਚ ਲੈ ਵੀ ਜਾਂਦੀਆਂ ਭਾਗਾਂ ਵਾਲੀਆਂ।
ਠੀਕ ਹੈ। ਸੋ ਵਿੱਚ ਵੀਰ ਕਹਿੰਦੇ ਵਪਾਰੀ ਐਂ ਤਾਂ ਕਰਤਾ ਸਾਡੇ ਨਾਲ, ਉਹ ਗੱਲ ਕਹਿੰਦਾ ਚੋਰ ਨੂੰ ਖਾਂਦੇ ਨਾ ਦੇਖੋ, ਚੋਰ ਦੇ ਪੈਂਦੇ ਵੀ ਦੇਖੋ।
ਹਾਂ ਬਾਈ ਆ ਦੇਖ ਲਓ ਤੁਹਾਡੇ ਸਾਹਮਣੇ ਹੀ ਆ, ਹੁਣ ਪੱਚੀ ਤੀਹ ਹਜ਼ਾਰ ਉੱਡ ਜੂ ਇਹਦੇ ਚ।
ਜਮਾ ਜੈਨੂਨ ਗੱਲ ਆ ਯਾਰ, ਵਿੱਚ ਵੀਰ ਕਹਿੰਦੇ ਆ ਨਾ ਵਪਾਰੀ ਸਾਡੇ ਨਾਲ ਐਂ ਕਰ ਗਿਆ, ਜਮਾ ਸਾਹਣ ਚੀਜ਼ਾਂ ਵਪਾਰ ਕਰਦੇ ਆ ਵਪਾਰੀ ਰਿਸਕ।
ਬਾਈ ਯਾਰ ਉਹ ਉਹ ਆਪਦਾ ਰਿਕਾਰਡ ਖਰਾਬ ਕਰਦਾ ਹੈਗਾ। ਹੁਣ ਜੇ ਜੇ ਕੋਈ ਵੀਰ ਆਨਲਾਈਨ ਮੇਰੇ ਤੋਂ ਮੰਗਾ ਲਿਆ, ਅਗਲੇ ਨੇ ਪੈਸੇ ਪਾ ਦੇਣੇ ਨੇ, ਪਰ ਉਹ ਕੱਲ੍ਹ ਨੂੰ ਆਪਦੇ ਓੜਵੇਂ ਕੋੜਵੇਂ ਨੂੰ ਵੀ ਕਹਿ ਦੂ ਵੀ ਯਾਰ ਉਹ ਝੂਠੇ ਨੇ। ਜੇ ਅੱਜ ਆਪਾਂ ਸੱਚੀ ਗੱਲ ਦੱਸ ਕੇ ਦੇਵਾਂਗੇ ਤਾਂ ਉਹਦੇ 'ਚ ਕੋਈ ਦੁੱਖ ਨਹੀਂ ਯਾਰ, ਘਾਟਾ ਨਫਾ ਤਾਂ ਕਰਮਾਂ ਦਾ ਹਨਾ।
ਆਪਾਂ ਲੰਬਾ ਟਾਈਮ ਦੇਣਾ। ਠੀਕ ਹੈ, ਦੂਜੇ ਜੈ ਗੱਲ ਆ। ਤੇ ਅੱਗੇ ਆ ਗਈ ਚਾਰ ਨੰਬਰ ਤੇ, ਪੰਜ ਨੰਬਰ।
ਜਰਸੀ ਆ ਵੀਰੇ, ਬਿਲਕੁਲ ਦੋ ਦੰਦ ਆ ਬੱਚੀ,
ਠੀਕ ਹੈ, ਕਹਿੰਦੇ ਫੋਟਾਂ ਹੀ ਆ ਗਈਆਂ ਹਨਾ।
ਸਿੰਘਾਂ ਦੀਆਂ ਫੋਟੋਆਂ ਹੈਗੀਆਂ ਮਾੜੀਆਂ ਮਾੜੀਆਂ।
ਕਹਿ ਦਿਨ ਲੈਂਦੀ ਆ ਇਹ?
ਲਈ ਜਾਓ ਦੋ ਚਾਰ ਦਿਨ ਵੀਰੇ ਹਜੇ,
ਅੱਛਾ, ਦੋ ਚਾਰ ਦਿਨ ਹਜੇ ਲੈਂਦੀ ਆ। ਤੇ
ਮੰਨ ਵੀ ਦਿਲ ਧਰਨਾ ਤਾਂ ਹਫਤਾ ਵੀ ਲੈ ਜੂਗੀ। ਦੁੱਧ ਬੱਚੀ ਅਠਾਰਾਂ ਤੋਂ ਵੀਹ ਕਿਲੋ ਪਾ ਦੂਗੀ ਖੁੱਲਾ।
ਠੀਕ ਹੈ। ਅੱਛਾ, ਅਠਾਰਾਂ ਵੀਹ ਕਿਲੋ।
ਬਰੀਡ ਦਿਖਾ ਦੇ ਕਹੇ ਜੀ ਆ, ਟੌਪ ਦੀ ਬਰੀਡ ਆ ਜੀ,
ਠੀਕ ਆ, ਵੱਡੀ ਬੁੱਢੀ ਪਲੀ ਵੀ ਬਹੁਤ ਤਗੜੀ ਆ ਹਨਾ।
ਬਹੁਤ ਜ਼ਿਆਦਾ ਟੌਪ ਦੀ ਪਲੀ ਹੋਈ ਆ।
ਠੀਕ ਹੈ, ਠੀਕ ਹੈ। ਸੋ ਆਹ ਦੇਖੋ ਯਾਰ ਬੈੜ ਕਾਦੀ ਆ, ਨਜ਼ਾਰੇਦਾਰ ਆ ਜਾਵਾਂ। ਕਿੰਨਾ ਖਰਾ ਦੇ ਦੂ ਵੀਰ ਮੇਰੇ?
ਦੁੱਧ ਬਾਈ ਜੀ ਸਤਾਰਾਂ ਅਠਾਰਾਂ ਕਿਲੋ ਖੁੱਲਾ ਪਾ ਦੂਗੀ, ਵੀਹ ਵੀ ਕੱਢ ਸਕਦੀ ਆ ਜੇ ਚੰਗੀ ਕੇਅਰ ਵਾਲਾ ਵੀਰ ਹੋਇਆ।
ਠੀਕ ਹੈ, ਪੈਸੇ ਕਿੰਨੇ ਕੁ ਲੈਣੇ ਆ ਇਹਦੇ?
ਬਾਈ ਜੀ ਪੈਂਹਠ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਸਿਰਫ ਬੈੜਾ ਖੜੀਆਂ ਵੀਰੇ ਅੱਗੇ ਇਹ
ਹਾਂ ਹਾਂ ਵੀਰੇ, ਇਹ ਵੀ ਦੂਜਾ ਸੂਆ ਵਹਿੜ ਹੈਗੀ, ਜਰਸੀ ਤੇ ਐਚ ਐਫ ਦੀ ਕ੍ਰਾਸ ਆ।
ਜੀ। ਠੀਕ ਹੈ,
ਲੇਵਾ ਲੂਆ ਤਾਂ ਇਹੋ ਜਿਹਾ ਮੰਨ ਲਾ ਵੀ ਐ ਨਹੀਂ ਪਤਾ ਵੀ ਦੁੱਧ ਪੱਚੀ ਕਿਲੋ ਕੱਢ ਦੇਵੇ, ਪਰ ਵੀਹ ਕਿਲੋ ਮੰਨ ਕੇ ਲੈ ਕੇ ਜਾਵੇ ਜਿਹੜਾ ਵੀਰ ਲੈ ਕੇ ਜਾਵੇ ਉਹਨੂੰ।
ਜਾਇਜ਼ ਗੱਲ ਆ। ਅੱਛਾ, ਕਿੰਨੇ ਕੁ ਦਿਨ ਕੱਢਦੀ ਆ ਹਜੇ?
ਹੈ ਪੂਰੀ ਟੌਪਰ ਆ, ਪਰ ਡੰਗ ਦਿਹਾੜੀ ਚ ਸੂਪੂਗੀ ਬਈ, ਹਾਜ਼ਰੀ ਆ।
ਲਗਭਗ ਹਾਜ਼ਰ ਦੀ ਆ। ਤੇ ਦੁੱਧ ਵੀ
ਦਿਲ ਧਰ ਗਈ ਤਾਂ ਦੋ ਦਿਨ ਵੱਧ ਵੀ ਲੈ ਸਕਦੀ ਆ।
ਰੇਟ ਕੀ ਰਹਿਣਾ ਇਹਦਾ?
ਪਝੱਤਰ ਹਜ਼ਾਰ ਦੀ ਵਹਿੜ ਦੇ ਦਿਆਂਗੇ ਵੀਰੇ।
ਅੱਛਾ, ਪਝੱਤਰ ਹਜ਼ਾਰ ਦੀ ਵੈੜ, ਮਾਣ ਤਾਣ ਆਪਾਂ ਕਰ ਦਾਂਗੇ ਹਨਾ।
ਹਾਂ ਜੀ ਹਾਂ, ਮਾਨਤਾਨ ਕਰ ਦਿਆਂਗੇ ਅਸੀਂ ਬੰਦੇ ਪੁੱਤੇ ਨੂੰ ਕੋਈ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ ਜਮਾ। ਤੇ
ਪਰ ਇੱਕ ਗੱਲ ਆ ਬਾਈ, ਲੇਵੇ ਦੇ ਨਾੜਾਂ ਨੂੜਾਂ ਦਿਖਾ ਦੇ, ਹਰ ਇੱਕ ਚੀਜ਼ ਕੰਨੀ ਉਹ ਸਾਰੇ ਕਰੈਕਟਰਾਂ ਦੀ ਪੂਰੀ ਆ, ਕਿਸੇ ਪਾਸਿਓਂ ਹੱਥ ਧਰਾ ਨਹੀਂ ਹੈਗੀ ਭੋਰਾ ਵੀ।
ਥਣ ਤਾਂ ਯਾਰ ਥੱਲੋਂ ਗੋਲ ਗੋਲ ਬਹੁਤ ਹਨਾ।
ਆ ਮੁੱਠੀ ਵਾਲਾ ਥਣ ਲੱਗਿਆ, ਪੂਰੀ ਟੌਪ ਕਲਾਸ ਵਹਿੜ ਆ, ਚਾਹੇ ਕੋਈ ਹੱਥੀਂ ਚੋਲੇ ਚਾਹੇ ਮਸ਼ੀਨ ਤੇ ਚੋਲੇ।
ਠੀਕ ਹੈ, ਠੀਕ ਹੈ, ਠੀਕ ਹੈ। ਮੈਂ ਜਿਹੜੀ ਵੈੜ ਦੇਖ ਰਹੇ ਸੂਈ ਹੋਈ ਹੈ ਜੀ।
ਵੀਰੇ ਇਹ ਕੱਲ ਦੀ ਸੂਈ ਹੋਈ ਆ, ਬੱਚਾ ਮਗਰਾ, ਬੱਚਾ ਦਿਖਾ ਦਿਆ ਅਗਲਾ ਇੱਧਰਲੇ ਪਾਸੇ, ਬਿਲਕੁਲ ਖੀਰੀ ਆ ਦੰਦੀ ਦੀ
ਉਰੇ ਆ ਜਾ, ਮੇਰੇ ਕੋਲੇ ਆ ਜਾ। ਤੇ ਕੀ ਗੱਲਬਾਤ ਹੈ ਇਹਦੀ?
ਬਾਈ ਜੀ, ਬਿਲਕੁਲ ਖੀਰੀ ਆ ਦੰਦੀ ਦੀ, ਕੱਲ ਦੀ ਸੂਈ ਹੋਈ ਆ।
ਠੀਕ ਹੈ।
ਦੁੱਧ ਵੀਹ ਕਿਲੋ ਤੋਂ ਵੀ ਪਾਰ ਪਾ ਦੂਗੀ, ਠੰਡੀ ਸੀਲ ਆ, ਬਰਫ ਵਰਗੀ, ਜਿਵੇਂ ਮਰਜ਼ੀ ਚੋਲੇ ਕੋਈ ਵੀਰ, ਕੋਈ ਦਿੱਕਤ ਨਹੀਂ।
ਤੇ ਸ਼ਾਮ ਦਾ ਟਾਈਮ ਆ, ਤੰਬੂ ਲਾਈ ਫਿਰਦੀ ਆ ਯਾਰ।
ਹਾਂ ਬਾਈ ਚਵਾਈ ਦਾ ਟਾਈਮ ਆ ਹੁਣ, ਡੰਗਰ ਰਿੰਗੀ ਜਾਂਦੇ ਆ ਚਵਾਈ ਕਰਕੇ।
ਠੀਕ ਹੈ।
ਤੇ ਰੇਟ ਕੀ ਰਹੂ ਇਹਦਾ?
ਪਝੱਤਰ ਹਜ਼ਾਰ ਦੀ ਇਹ ਦੇ ਦਿਆਂਗੇ ਬਾਈ ਜੀ।
ਮਾਨ ਤਾਨ ਕਰ ਦਾਂਗੇ।
ਹਾਂ, ਮਾਨਤਾਨ ਕਰ ਦਿਆਂਗੇ।
ਇਹਦਾ ਪਝੱਤਰ ਹਜ਼ਾਰ ਚ ਮਾਨ ਤਾਨ ਆਪਾਂ ਕਰ ਦਾਂਗੇ।
ਹਾਂਜੀ।
ਸਾਹੀਵਾਲ ਆ ਗਈ ਹੈ ਨਾ?
ਹਾਂ, ਇਹ ਆਪਾਂ ਖੜੀਆਂ ਦਿਖਾ ਦਿੰਦੇ ਹਾਂ, ਵੀਡੀਓ ਲੰਮੀ ਹੋ ਜੂਗੀ ਜ਼ਿਆਦਾ।
ਇਹ ਸੂਈ ਹੋਈ ਹੈ?
ਹਾਂ, ਸੂਈ ਹੋਈ ਹੈ ਜੀ, ਬੱਚੀ ਮਗਰ ਹੈ ਇਹਦੇ।
ਠੀਕ ਹੈ।
ਦੁੱਧ ਇਸ ਟਾਈਮ ਇਹ ਥੱਲੇ ਬਾਰਾਂ ਤੋਂ ਤੇਰਾਂ ਕਿਲੋ ਹਾਜ਼ਰ ਆ ਦੁੱਧ, ਚੌਦਾਂ ਪੰਦਰਾਂ ਕਿਲੋ ਦੇ ਦੂਗੀ।
ਦੇ ਦੂਗੀ।
ਹਾਂਜੀ।
ਰੇਟ ਇਹਦਾ
ਪੰਤਾਲੀ ਹਜ਼ਾਰ ਦੀ ਵੈੜ ਦੇ ਦਿਆਂਗੇ।
ਸਿਰਫ?
ਹਾਂ।
ਅੱਗੇ ਨਾਲ ਆ ਗਈ।
ਅੱਗੇ ਇਹਦੇ ਨਾਲ ਆ ਗਈ ਜਰਸੀ, ਦੇ ਮਗਰ ਹੈ ਸ਼ਹਿਰ ਵੱਛੀ ਹੈ ਜੀ।
ਜੀ।
ਥਣ ਲੇਵੇ ਦੀ ਪੂਰੀ ਸਾਫ ਆ, ਓਕੇ ਆ ਜਮਾ।
ਜੀ।
ਇਹ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ ਸਿਰਫ ਦੇ ਦਾਂਗੇ।
ਦੇ ਦੇ।
ਤੇ ਨੰਬਰ ਬੋਲ ਜੀ ਦੁਬਾਰੇ ਆਪਣਾ।
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ, ਜੱਗੀ ਡੇਅਰੀ ਫਾਰਮ ਬਰਨਾਲਾ।
ਸੋ ਆਹ ਦੇਖੋ ਯਾਰ, ਗਾਲਾ ਗੂਲਾ ਪੱਟਿਆ ਮੱਝਾਂ ਦਾ, ਸ਼ਾਮ ਦਾ ਟਾਈਮ ਆ। ਇਹੋ ਜਿਹੇ ਰੇਟ ਦੇ ਵਿੱਚ ਜਿੱਥੇ ਮਰਜ਼ੀ ਘੁੰਮ ਲਿਓ ਅੱਜ ਦੇ ਟਾਈਮ 'ਚ, ਕੱਲ ਬਾਰੇ ਕੁਝ ਕਹਿ ਨਹੀਂ ਸਕਦੇ। ਜੈਨੂਅਨ ਵੀਰੇ ਰੇਟ ਕਰਿਆ, ਵੇਚਣ ਜਾਣੇ ਤੁਹਾਡੇ ਜਦੋਂ ਘਰੇ ਆਉਂਗੇ ਤਾਂ ਗੱਲ ਪੱਲੇ ਪਾਊਗੀ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇ ਲਈ।